ਥੱਕੇ ਜ਼ਰੂਰ ਹੋਏ ਆ, ਪਰ ਹਟਾਂਗੇ ਨਹੀਂ। ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਓਟ ਆਸਰਾ ਲੈ ਕੇ ਜਿਹੜਾ ਹੈ ਅਸੀਂ ਆਪਣੇ ਇਲਾਕੇ ਨੂੰ, ਪੰਜਾਬ ਨੂੰ ਬਚਾਉਣ ਦੀ ਜਿਹੜੀ ਹੈ, ਸਾਡੇ ਲੋਕਾਂ ਨੂੰ, ਸਾਡੇ ਪਿੰਡਾਂ ਨੂੰ ਬਚਾਉਣ ਦੀ ਜਿਹੜੀ ਹੈ ਸੇਵਾ ਜਿਹੜੀ ਨਿਰੰਤਰ ਜਾਰੀ ਹੈ, ਜਿਹਦੇ 'ਚ ਵੱਖ-ਵੱਖ ਪਿੰਡਾਂ ਦੇ ਨੌਜਵਾਨ, ਸਰਪੰਚ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ, ਸਾਡੇ ਕਾਰ ਸੇਵਾ ਵਾਲੇ ਬਾਬੇ, ਪ੍ਰਸ਼ਾਸਨ, ਪੁਲਿਸ ਅਧਿਕਾਰੀ, NDRF ਸਭ ਲੱਗੇ ਹੋਏ ਆ। ਕੁਦਰਤ ਦੇ ਨਾਲ ਲੜਿਆ ਨਹੀਂ ਜਾ ਸਕਦਾ, ਕੁਦਰਤ ਦੇ ਅੱਗੇ ਨਤਮਸਤਕ ਹੀ ਹੋਇਆ ਜਾ ਸਕਦਾ ਹੈ। ਤੇ ਇਸ ਵਕਤ ਅਸੀਂ ਜਿਹੜਾ ਹੈ ਪਿੰਡ ਲੋਧੀਪੁਰ, ਇੱਥੇ ਕੱਲ੍ਹ ਦਾ ਜਿਹੜੇ ਨੌਜਵਾਨ ਲੱਗੇ ਹੋਏ ਆ, ਬਹੁਤ ਵੱਡਾ ਜਿਹੜਾ ਇੱਥੇ ਡੰਗਾ ਬੈਠ ਗਿਆ ਸੀ, ਸਾਰੇ ਉੱਤੇ ਲੱਗੇ ਆ। ਦੌਲਾ ਬਸਤੀ ਵਾਲਾ ਡੰਗਾ ਜਿਹੜਾ ਉਹ ਕਰਨ ਤੋਂ ਬਾਅਦ ਹੁਣ ਦੁਬਾਰਾ ਜਿੱਥੇ ਬੈਠ ਰਿਹਾ, ਇੱਥੇ ਲੱਗੇ ਹੋਏ ਆ। ਬਹੁਤ ਔਖਾ ਇੱਥੇ ਮਟੀਰੀਅਲ ਜਿਹੜਾ, ਰਸਤਾ ਬਿਲਕੁਲ ਨਹੀਂ ਹੈਗਾ, ਨਾ ਟਰਾਲੀ ਨਾ ਟਰੈਕਟਰ ਕੁਝ ਵੀ ਆ ਨਹੀਂ ਰਿਹਾ, ਪਰ ਔਖੇ ਸੌਖੇ ਹੋ ਕੇ ਇੱਥੇ ਦੀ ਜਿਹੜੀ ਸੇਵਾ ਜਾਰੀ ਹੈ। ਇਸ ਦੇ ਨਾਲ ਨਾਲ ਅੱਜ ਕੋਟਲੇ ਰਾਏਪੁਰ ਸਾਹਨੀ ਦੁਬਾਰਾ ਬਰੀਚ ਹੋਇਆ, ਕੋਟਲੇ ਵਾਲਾ ਓਕੇ ਹੋ ਗਿਆ, ਰਾਏਪੁਰ ਸਾਹਨੀ ਹੁਣੀ ਟੀਮ ਜਾ ਰਹੀ ਹੈ। ਉੱਥੇ ਵੀ ਛੋਟਾ ਜਿਹਾ ਇੱਕ 10 ਫੁੱਟ ਦਾ ਪਾਰ ਪਈ ਹੈ, ਉੱਥੇ ਵੀ ਸਾਡੇ ਸਾਥੀ ਪਹੁੰਚ ਗਏ ਆ। ਡਾਢੀ ਵਾਲੇ ਜਿਹੜੀ ਸੜਕ ਬੁੰਗਾ ਸਾਹਿਬ ਵਾਲੀ ਟੁੱਟੀ ਹੈ, ਉੱਥੇ ਕੰਮ ਨਿਰੰਤਰ ਜਾਰੀ ਹੈ। ਬੁਰਜ ਵਾਲਾ ਜਿਹੜਾ ਹੈ ਅੱਜ ਕੱਲ੍ਹ ਜਿੱਥੇ ਕੀਤਾ ਸੀ ਕੰਮ ਉੱਥੇ ਟਿਕਿਆ ਹੋਇਆ। ਇੱਕ ਹੋਰ ਜਗ੍ਹਾ ਅੱਜ ਜਿਹੜਾ ਹੈ ਬਰੀਚ ਹੋਇਆ, ਉੱਥੇ ਵੀ ਸਾਡੀ ਟੀਮ ਲੱਗੀ ਹੋਈ ਹੈ, ਘੰਟੇ ਡੇਢ ਘੰਟੇ 'ਚ ਉਹ ਮੁਕੰਮਲ ਹੋ ਜਾਊਗਾ। ਤੇ ਸਵੇਰ ਤੋਂ ਕੇਵਲੇ ਪਾਣੀ ਛੱਡਣ ਤੋਂ ਬਾਅਦ ਵੀ ਹਜੇ ਵੀ ਬਚਾਅ ਹੈ। ਜਿੱਥੇ ਜਿੱਥੇ ਪਾਣੀ ਗਿਆ, ਸਭ ਤੋਂ ਵੱਧ ਨੁਕਸਾਨ ਸਾਡੇ ਬੇਲਿਆਂ ਦਾ ਹੋਇਆ। ਸ਼ਿਵ ਸਿੰਘ ਬੇਲਾ, ਸੈਂਸੋਵਾਲ, ਹਰਸਾ ਬੇਲਾ, ਪੱਟੀ ਡੁਲਚੀ, ਇਹਨਾਂ ਦੇ ਰਸਤੇ ਟੁੱਟ ਗਏ ਆ। ਹਰਸਾ ਬੇਲਾ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਹਰਸਾ ਬੇਲਾ ਨੂੰ ਮਾਰ ਪੈ ਰਹੀ ਹੈ ਤੇ ਜਿਹੜਾ ਪਾਣੀ ਵੱਧ ਰਿਹਾ ਤੇ ਉੱਥੇ ਕੋਈ ਕਨੈਕਟੀਵਿਟੀ ਨਹੀਂ ਕਿਸੇ ਤਰੀਕੇ ਨਾਲ ਵੀ। ਪਿੰਡ 'ਚ ਚਾਹੁੰਦੇ ਹੋਏ ਵੀ ਅਸੀਂ ਪਹੁੰਚ ਕੇ ਉੱਥੇ ਜਿਹੜਾ ਹੈ ਕੋਈ ਇੱਦਾਂ ਦਾ ਆਪਰੇਸ਼ਨ ਨਹੀਂ ਚਲਾ ਸਕਦੇ। ਉੱਥੇ ਸਿਰਫ ਸਾਡੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਪਾਣੀ ਘਟਦਾ ਤਾਂ ਜਿੱਦਾਂ ਹੀ ਜਾ ਕੇ ਉੱਥੇ ਵੀ ਰਿਪੇਅਰ ਕਰਾਂਗੇ। ਜਿੰਨੇ ਵੀ ਅੱਜ ਲਗਭਗ 200 ਤੋਂ ਵੱਧ ਬੰਦਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਗਏ ਆ, ਸਭ ਜਗ੍ਹਾ ਪ੍ਰਸ਼ਾਦੇ ਦਾ, ਦਵਾਈਆਂ ਦਾ, ਹਰ ਤਰ੍ਹਾਂ ਦਾ ਬੰਦੋਬਸਤ ਜਿਹੜਾ ਕੀਤਾ ਗਿਆ। ਪਿਛਲੇ 4-5 ਘੰਟੇ ਤੋਂ ਡੈਮ 'ਚ ਤੇ ਬਰਸਾਤ ਨਹੀਂ ਹੋਈ ਹੈ, ਇਹ ਇੱਕ ਰਾਹਤ ਦੀ ਖਬਰ ਹੈ। ਤੇ ਤੁਹਾਨੂੰ ਦੱਸਾਂਗੇ, ਪੂਰੀ ਕੋਸ਼ਿਸ਼ ਹੋਊਗੀ ਕਿ ਅੱਜ ਰਾਤ ਨੂੰ ਹੋਰ ਪਾਣੀ ਜਿਹੜਾ ਨਾ ਛੱਡਿਆ ਜਾਵੇ ਤੇ ਤਾਂ ਕਿ ਜਿਹੜਾ ਹੈ ਇਹ ਆਪਾਂ ਜਿਹੜੇ ਜਿਹੜੇ ਬਰੀਚ ਦੇ ਕੰਮ ਹੈ ਉੱਥੇ ਕਰ ਸਕੀਏ। ਆਪ ਸਭ ਦਾ ਧੰਨਵਾਦ। ਥੱਕੇ ਜ਼ਰੂਰ ਹੋਏ ਆ, ਪਰ ਹਟਾਂਗੇ ਨਹੀਂ। ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਓਟ ਆਸਰਾ ਲੈ ਕੇ ਜਿਹੜਾ ਹੈ ਅਸੀਂ ਆਪਣੇ ਇਲਾਕੇ ਨੂੰ, ਪੰਜਾਬ ਨੂੰ ਬਚਾਉਣ ਦੀ ਜਿਹੜੀ ਹੈ, ਸਾਡੇ ਲੋਕਾਂ ਨੂੰ, ਸਾਡੇ ਪਿੰਡਾਂ ਨੂੰ ਬਚਾਉਣ ਦੀ ਜਿਹੜੀ ਹੈ ਸੇਵਾ ਜਿਹੜੀ ਨਿਰੰਤਰ ਜਾਰੀ ਹੈ, ਜਿਹਦੇ 'ਚ ਵੱਖ-ਵੱਖ ਪਿੰਡਾਂ ਦੇ ਨੌਜਵਾਨ, ਸਰਪੰਚ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ, ਸਾਡੇ ਕਾਰ ਸੇਵਾ ਵਾਲੇ ਬਾਬੇ, ਪ੍ਰਸ਼ਾਸਨ, ਪੁਲਿਸ ਅਧਿਕਾਰੀ, NDRF ਸਭ ਲੱਗੇ ਹੋਏ ਆ। ਕੁਦਰਤ ਦੇ ਨਾਲ ਲੜਿਆ ਨਹੀਂ ਜਾ ਸਕਦਾ, ਕੁਦਰਤ ਦੇ ਅੱਗੇ ਨਤਮਸਤਕ ਹੀ ਹੋਇਆ ਜਾ ਸਕਦਾ ਹੈ। ਤੇ ਇਸ ਵਕਤ ਅਸੀਂ ਜਿਹੜਾ ਹੈ ਪਿੰਡ ਲੋਧੀਪੁਰ, ਇੱਥੇ ਕੱਲ੍ਹ ਦਾ ਜਿਹੜੇ ਨੌਜਵਾਨ ਲੱਗੇ ਹੋਏ ਆ, ਬਹੁਤ ਵੱਡਾ ਜਿਹੜਾ ਇੱਥੇ ਡੰਗਾ ਬੈਠ ਗਿਆ ਸੀ, ਸਾਰੇ ਉੱਤੇ ਲੱਗੇ ਆ। ਦੌਲਾ ਬਸਤੀ ਵਾਲਾ ਡੰਗਾ ਜਿਹੜਾ ਉਹ ਕਰਨ ਤੋਂ ਬਾਅਦ ਹੁਣ ਦੁਬਾਰਾ ਜਿੱਥੇ ਬੈਠ ਰਿਹਾ, ਇੱਥੇ ਲੱਗੇ ਹੋਏ ਆ। ਬਹੁਤ ਔਖਾ ਇੱਥੇ ਮਟੀਰੀਅਲ ਜਿਹੜਾ, ਰਸਤਾ ਬਿਲਕੁਲ ਨਹੀਂ ਹੈਗਾ, ਨਾ ਟਰਾਲੀ ਨਾ ਟਰੈਕਟਰ ਕੁਝ ਵੀ ਆ ਨਹੀਂ ਰਿਹਾ, ਪਰ ਔਖੇ ਸੌਖੇ ਹੋ ਕੇ ਇੱਥੇ ਦੀ ਜਿਹੜੀ ਸੇਵਾ ਜਾਰੀ ਹੈ। ਇਸ ਦੇ ਨਾਲ ਨਾਲ ਅੱਜ ਕੋਟਲੇ ਰਾਏਪੁਰ ਸਾਨੀ ਦੁਬਾਰਾ ਬਰੀਚ ਹੋਇਆ, ਕੋਟਲੇ ਵਾਲਾ ਓਕੇ ਹੋ ਗਿਆ, ਰਾਏਪੁਰ ਸਾਨੀ ਹੁਣੀ ਟੀਮ ਜਾ ਰਹੀ ਹੈ, ਉੱਥੇ ਵੀ ਛੋਟਾ ਜਿਹਾ ਇੱਕ 10 ਫੁੱਟ ਦਾ ਪਾਰ ਪਈ ਹੈ, ਉੱਥੇ ਵੀ ਸਾਡੇ ਸਾਥੀ ਪਹੁੰਚ ਗਏ ਆ। ਡਾਢੀ ਵਾਲੇ ਜਿਹੜੀ ਸੜਕ ਬੁੰਗਾ ਸਾਹਿਬ ਵਾਲੀ ਟੁੱਟੀ ਹੈ, ਉੱਥੇ ਕੰਮ ਨਿਰੰਤਰ ਜਾਰੀ ਹੈ। ਬੁਰਜ ਵਾਲਾ ਜਿਹੜਾ ਹੈ ਅੱਜ ਕੱਲ ਜਿੱਥੇ ਕੀਤਾ ਸੀ ਕੰਮ ਉੱਥੇ ਟਿਕਿਆ ਹੋਇਆ। ਇੱਕ ਹੋਰ ਜਗ੍ਹਾ ਅੱਜ ਜਿਹੜਾ ਹੈ ਬ੍ਰੀਚ ਹੋਇਆ, ਉੱਥੇ ਵੀ ਸਾਡੀ ਟੀਮ ਲੱਗੀ ਹੋਈ ਹੈ, ਘੰਟੇ ਡੇਢ ਘੰਟੇ 'ਚ ਉਹ ਮੁਕੰਮਲ ਹੋ ਜਾਊਗਾ। ਤੇ ਸਵੇਰ ਤੋਂ ਕੇਵਲੇ ਪਾਣੀ ਛੱਡਣ ਤੋਂ ਬਾਅਦ ਵੀ ਹਜੇ ਵੀ ਬਚਾਵ ਹੈ। ਜਿੱਥੇ ਜਿੱਥੇ ਪਾਣੀ ਗਿਆ, ਸਭ ਤੋਂ ਵੱਧ ਨੁਕਸਾਨ ਸਾਡੇ ਬੇਲਿਆਂ ਦਾ ਹੋਇਆ। ਸ਼ਿਵ ਸਿੰਘ ਬੇਲਾ, ਸੈਂਸੋਵਾਲ, ਹਰਸਾ ਬੇਲਾ, ਪੱਟੀ ਡੁਲਚੀ, ਇਹਨਾਂ ਦੇ ਰਸਤੇ ਟੁੱਟ ਗਏ ਆ। ਹਰਸਾ ਬੇਲਾ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਹਰਸਾ ਬੇਲਾ ਨੂੰ ਮਾਰ ਪੈ ਰਹੀ ਹੈ ਤੇ ਜਿਹੜਾ ਪਾਣੀ ਵੱਧ ਰਿਹਾ ਤੇ ਹੁਣ ਉੱਥੇ ਕੋਈ ਕਨੈਕਟੀਵਿਟੀ ਨਹੀਂ ਕਿਸੇ ਤਰੀਕੇ ਨਾਲ ਵੀ। ਪਿੰਡ 'ਚ ਚਾਹੁੰਦੇ ਹੋਏ ਵੀ ਅਸੀਂ ਪਹੁੰਚ ਕੇ ਉੱਥੇ ਜਿਹੜਾ ਹੈ ਕੋਈ ਇਦਾਂ ਦਾ ਆਪਰੇਸ਼ਨ ਨਹੀਂ ਚਲਾ ਸਕਦੇ। ਉੱਥੇ ਸਿਰਫ ਸਾਡੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਪਾਣੀ ਘਟਦਾ ਤਾਂ ਜਿੱਦਾਂ ਹੀ ਜਾ ਕੇ ਉੱਥੇ ਵੀ ਰਿਪੇਅਰ ਕਰਾਂਗੇ। ਜਿੰਨੇ ਵੀ ਅੱਜ ਲਗਭਗ 200 ਤੋਂ ਵੱਧ ਬੰਦਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਗਏ ਆ, ਸਭ ਜਗ੍ਹਾ ਪ੍ਰਸ਼ਾਦੇ ਦਾ, ਦਵਾਈਆਂ ਦਾ, ਹਰ ਤਰ੍ਹਾਂ ਦਾ ਬੰਦੋਬਸਤ ਜਿਹੜਾ ਕੀਤਾ ਗਿਆ। ਪਿਛਲੇ 4-5 ਘੰਟੇ ਤੋਂ ਡੈਮ 'ਚ ਤੇ ਬਰਸਾਤ ਨਹੀਂ ਹੋਈ ਹੈ, ਇਹ ਇੱਕ ਰਾਹਤ ਦੀ ਖਬਰ ਹੈ। ਤੇ ਤੁਹਾਨੂੰ ਦੱਸਾਂਗੇ, ਪੂਰੀ ਕੋਸ਼ਿਸ਼ ਹੋਊਗੀ ਕਿ ਅੱਜ ਰਾਤ ਨੂੰ ਹੋਰ ਪਾਣੀ ਜਿਹੜਾ ਨਾ ਛੱਡਿਆ ਜਾਵੇ ਤੇ ਤਾਂ ਕਿ ਜਿਹੜਾ ਹੈ ਇਹ ਆਪਾਂ ਜਿਹੜੇ ਜਿਹੜੇ ਬ੍ਰੀਚ ਦੇ ਕੰਮ ਹੈ ਉੱਥੇ ਕਰ ਸਕੀਏ। ਆਪ ਸਭ ਦਾ ਧੰਨਵਾਦ।